ਬਾਈ ਜੀ ਸਾਰੇ ਵੀਰਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰੇ ਠੀਕ ਠਾਕ ਹਾਂ। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਵਾਸਤੇ ਹੈਗਾ ਜਿਹੜੇ ਮੇਰੇ ਵੀਰ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ ਬੱਕਰੀਆਂ ਦਾ ਤੇ ਮੁਰਗੀਆਂ ਦਾ, ਕਿਉਂਕਿ ਬਾਈ ਜੀ ਸੀਜ਼ਨ ਹੋ ਗਿਆ ਖਤਮ ਤੇ ਹੁਣ ਜੇ ਤੁਸੀਂ ਸਿੱਖ ਕੇ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਾਈ ਜੀ ਵੀਡੀਓ ਪੂਰੀ ਦੇਖਿਓ। ਬਾਕੀ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਬਸ ਚੜ੍ਹਦੀ ਕਲਾ ਜਮਾ।
ਠੀਕ ਹੈ ਬਾਈ ਜੀ, ਦੱਸੋ ਮਾੜਾ ਜਿਹਾ ਕੀ ਗੱਲਬਾਤ ਹੈ ਜੀ?
ਆ ਇਹ ਤਾਂ ਇਹ ਹੈ ਜੀ, ਹੁਣ ਜਿਹੜੇ ਬੰਦਿਆਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਵੇਂ ਬੱਕਰੀ ਪਾਲਣ ਦਾ ਸ਼ੁਰੂ ਕਰਨਾ, ਨਾਲ ਭੇਡ ਪਾਲਣ ਦਾ ਸ਼ੁਰੂ ਕਰਨਾ, ਭੇਡੂਆਂ ਦਾ ਜਾਂ ਪੋਲਟਰੀ ਫਾਰਮ ਜਿਹਨੇ ਮੁਰਗੀ, ਉਹਨਾਂ ਲਈ ਟ੍ਰੇਨਿੰਗ ਰੱਖੀ ਆ ਆਪਾਂ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਹਾਂਜੀ
ਜਿਹੜੀ ਟ੍ਰੇਨਿੰਗ ਦੇ ਵਿੱਚ ਉਹਨਾਂ ਨੂੰ ਆਪਾਂ A to Z, ਜਿਵੇਂ ਪੋਲਟਰੀ ਦੀ ਬੱਚੇ ਕਿਵੇਂ ਪਾਲਣੇ, ਵੇਚਣੇ ਕਿਵੇਂ, ਖਰੀਦਣੇ ਕਿਵੇਂ, ਕਿੱਥੇ ਕਿਵੇਂ, ਅਗਰ ਕੋਈ ਕਿਸੇ ਕੰਪਨੀ ਨਾਲ ਲਿੰਕ ਕਰਨਾ ਕਿਵੇਂ ਕਰਨਾ, ਉਹ ਸਾਰਿਆਂ ਬਾਰੇ ਪੂਰੀ ਜਾਣਕਾਰੀ ਦੇਵਾਂਗੇ।
ਹਾਂਜੀ, ਠੀਕ ਆ। ਇੱਕੋ ਦੇ ਵਿੱਚ ਸਾਰਾ ਕੁਝ ਹੋ ਜਾਊਗਾ ਜੀ ਜਾਂ ਫਿਰ ਇੱਕੋ ਦਿਨ ਦੋ ਰੱਖੀਆਂ ਨੇ?
ਇੱਕੋ ਦੇ ਨਹੀਂ, ਇੱਕੋ ਦਿਨ ਦੋ ਰੱਖੀਆਂ ਨੇ, ਇੱਕੋ ਦਿਨ ਦੋ ਅਲੱਗ-ਅਲੱਗ ਚੱਲਣਗੀਆਂ, ਪਰ ਦਿਨ ਸੇਮ ਨੇ।
ਠੀਕ ਹੈ ਜੀ, ਦਿਨ ਸੇਮ ਨੇ ਜੀ।
ਹਾਂ, ਦਿਨ ਸੇਮ ਨੇ, ਚੌਵੀ ਤੇ ਪੱਚੀ ਅਗਸਤ, ਸ਼ਨੀਵਾਰ ਐਤਵਾਰ।
ਠੀਕ ਹੈ ਜੀ,
ਉਹਦੇ ਵਿੱਚ ਆਪਾਂ ਜਿਵੇਂ ਬੱਕਰੀਆਂ ਦੀ ਆ, ਬੱਕਰੀਆਂ ਦੀ ਸਾਰੀ ਜਾਣਕਾਰੀ, ਕਿੱਥੋਂ ਵੇਚਣੀਆਂ, ਕਿੱਥੋਂ ਖਰੀਦਣੀਆਂ, ਕਿਹੋ ਜਿਹੀਆਂ ਲੈਣੀਆਂ, ਕੀ ਕਰਨਾ, ਕਿਵੇਂ ਉਹ ਪਾਲਣਗੀਆਂ, ਕੀ ਕੀ ਚੀਜ਼ ਪਾਲਣੀਆਂ, ਸਾਰੀਆਂ ਚੀਜ਼ਾਂ ਬਾਰੇ ਪੂਰੀ ਭਰਪੂਰ ਜਾਣਕਾਰੀ ਦੇਵਾਂਗੇ।
ਹਾਂਜੀ,
ਤੇ ਆਪਣੀਆਂ ਪਹਿਲਾਂ ਵੀ ਇਹ ਬੈਚ ਤੇਤੀਵਾਂ ਬੈਚ ਹੈ ਇਹ।
ਠੀਕ ਹੈ ਜੀ,
ਇਹ ਤੋਂ ਪਹਿਲਾਂ ਬਹੁਤ ਬੰਦਿਆਂ ਨੇ ਕੰਮ ਸ਼ੁਰੂ ਕਰ ਰੱਖਿਆ, ਜਿਹੜੇ ਨੇ ਸਾਡੇ ਨਾਲ ਜਾਣੀ ਕਿ ਹਾਲੇ ਤੱਕ ਰਿਲੇਟਡ ਨੇ, ਕੰਮ ਵਧੀਆ ਚੱਲ ਰਿਹਾ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਇਸ ਕਰਕੇ ਜਿਸ ਵੀ ਵੀਰ ਨੇ ਟ੍ਰੇਨਿੰਗ ਲੈਣੀ ਆ ਤਾਂ ਉਹ ਪਹਿਲਾਂ ਜਾਣੀ ਕਿ ਸਕਰੀਨ 'ਤੇ ਤੁਸੀਂ ਨੰਬਰ ਦੇ ਦਿਓ, ਉਹਦੇ ਉੱਤੇ ਨੰਬਰ ਕਰਕੇ ਫੋਨ ਕਰਕੇ ਆਪਦੀ ਸੀਟ ਬੁੱਕ ਕਰਾ ਦੇਣ, ਤਾਂ ਕਿ ਅਸੀਂ ਉਸ ਸੀਟ ਦੇ ਹਿਸਾਬ 'ਤੇ ਜਾਣੀ ਕਿ ਉਹਨਾਂ ਦੇ ਰਹਿਣ ਦਾ ਜਾਂ ਹੋਰ ਦਾ ਇੰਤਜ਼ਾਮ ਕਰ ਸਕੀਏ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਬਾਈ ਜੀ। ਕਿੱਥੇ ਹੋਊਗੀ ਟ੍ਰੇਨਿੰਗ ਇਹ ਦੱਸੋ ਮਾੜਾ ਜਿਹਾ।
ਹਾਂਜੀ, ਇਹ ਟ੍ਰੇਨਿੰਗ ਲੌਂਗੋਵਾਲ ਦੇ ਵਿੱਚ ਹੋਊਗੀ ਜੀ, ਰੰਧਾਵਾ ਫਾਰਮ ਵੱਲੋਂ ਹੋਊਗੀ। ਰੰਧਾਵਾ ਪੋਲਟਰੀ ਫਾਰਮ, ਰੰਧਾਵਾ ਬੱਕਰੀ ਫਾਰਮ।
ਠੀਕ ਹੈ ਜੀ,
ਠੀਕ ਹੈ ਜੀ, ਦੋਨੇ ਫਾਰਮ ਸਾਡੀ ਕੰਪਨੀ ਦੇ ਆ ਅਤੇ ਦੋ ਦਿਨ ਦਾ ਖਾਣਾ ਪੀਣਾ ਰਹਿਣਾ ਸਾਰਾ ਪੂਰੇ ਵਧੀਆ ਪ੍ਰਬੰਧ ਹੋਣਗੇ, ਪੂਰਾ ਵਧੀਆ ਪ੍ਰੋਗਰਾਮ ਨੂੰ ਉਲੀਕਿਆ ਜਾਊਗਾ। ਕਿਸੇ ਵੀਰ ਨੇ ਰਜਿਸਟ੍ਰੇਸ਼ਨ ਕਰਾਉਣੀ ਹੈ, ਜਿਹਦੇ ਵਿੱਚ ਸਹੂਲਤਾਂ ਕੀ ਨੇ, ਤਿੰਨ ਟਾਈਮ ਦਾ ਖਾਣਾ ਸਵੇਰੇ, ਦੁਪਹਿਰੇ, ਜਿਹੜੇ ਰਿਹਾਇਸ਼ ਕਰਨਗੇ ਉਹਨਾਂ ਦੀ ਸ਼ਾਮ ਦਾ ਵੀ।
ਠੀਕ ਹੈ ਜੀ,
ਰਹਿਣ ਵਾਲਿਆਂ ਦੀ ਜਿਹੜੀ ਫੀਸ ਹੈ ਉਹ ਤਿੰਨ ਹਜ਼ਾਰ ਹੈ, ਜਿਹੜੇ ਅਪ ਡਾਊਨ ਵਾਲੇ ਨੇ ਉਹ ਪੱਚੀ ਸੌ ਆ। ਠੀਕ ਹੈ ਜੀ। ਅਤੇ ਬਾਕੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਪੰਜ ਸੌ ਰੁਪਈਆ ਜਿਹੜੀ ਉਹ ਫੀਸ ਤੁਹਾਨੂੰ ਪਹਿਲਾਂ ਬੁੱਕ ਕਰਾਉਣੀ ਪਊ, ਆਧਾਰ ਕਾਰਡ ਭੇਜਣਾ ਪਊ।
ਠੀਕ ਹੈ ਜੀ,
ਠੀਕ ਹੈ ਜੀ। ਬਾਕੀ ਜਲਦੀ ਤੋਂ ਜਲਦੀ ਸੀਟ ਬੁੱਕ ਕਰਾਓ।
ਬਿਲ ਬਿਲਕੁਲ ਪੋਲਟਰੀ ਫਾਰਮ ਜਿਹੜੇ ਅੱਜ ਅੱਜ ਕੱਲ੍ਹ ਦੀ ਜਾਣੀ ਕਿ ਤਕਨੀਕ ਬਿਲਕੁਲ ਆਟੋ, ਜਾਣੀ ਕਿ ਤੁਹਾਨੂੰ ਇਹੋ ਜਿਹੇ ਫਾਰਮ ਅਸੀਂ ਵਿਜ਼ਿਟ ਕਰਾਵਾਂਗੇ ਜਿਹੜੇ ਬਿਲਕੁਲ ਹੀ ਆਟੋਮੈਟਿਕ ਨੇ, ਜਿਹਦੇ ਵਿੱਚ ਲੇਬਰ ਦੀ ਬਿਲਕੁਲ ਲੋੜ ਨਹੀਂ, ਜ਼ੀਰੋ ਜ਼ੀਰੋ, ਹਰ ਇੱਕ ਚੀਜ਼ ਜ਼ੀਰੋ ਜੀ, ਹਰ ਇੱਕ ਚੀਜ਼ ਆਟੋ ਆ।
ਠੀਕ ਹੈ, ਠੀਕ ਹੈ, ਜ਼ੀਰੋ ਲੇਬਰ ਹੋ ਜੂ ਜਮਾਂ।
ਉਹਨੇ ਇੰਨੀ ਬਾਹਰ ਗਰਮੀ ਪੈਂਦੀ ਆ, ਅੰਦਰ ਬਿਲਕੁਲ ਤੁਹਾਨੂੰ ਕੂਲਿੰਗ ਮਿਲੂਗੀ।
ਠੀਕ ਆ,
ਜਦੋਂ ਬਾਹਰ ਠੰਡ ਹੋਊਗੀ, ਬਿਲਕੁਲ ਅੰਦਰ ਹੀਟ ਮਿਲੂਗੀ।
ਠੀਕ ਹੈ ਜੀ, ਠੀਕ ਹੈ ਜੀ,
ਜਾਣੀ ਕਿ ਉੱਦਾਂ ਦੇ ਫਾਰਮ ਆ, ਉਹਨਾਂ ਦੀ ਤੁਹਾਨੂੰ ਵਿਜ਼ਿਟ ਕਰਾਵਾਂਗੇ, ਦਿਖਾਵਾਂਗੇ ਕਿਵੇਂ ਬਣਦੇ ਨੇ, ਕਿੰਨਾ ਪੈਸਾ ਲੱਗਦਾ, ਸਾਰੀਆਂ ਚੀਜ਼ਾਂ ਬਾਰੇ ਜਾਣਕਾਰੀ ਦੇਵਾਂਗੇ।
ਠੀਕ ਠੀਕ ਹੈ ਜੀ।
ਬਾਕੀ ਸੀਟ ਬੁੱਕ ਕਰਾਓ ਜੀ ਜਲਦੀ ਤੋਂ ਜਲਦੀ, ਕਿਸੇ ਵੀਰ ਨੇ ਟ੍ਰੇਨਿੰਗ ਲੈਣੀ ਹੈ ਤਾਂ ਕਿ ਚੌਵੀ ਪੱਚੀ ਅਗਸਤ ਹੈ ਸੀਟ, ਸ਼ਨੀਵਾਰ ਐਤਵਾਰ ਹੈ ਜੀ।
ਸ਼ਨੀਵਾਰ ਐਤਵਾਰ ਜੀ।
ਮੌਸਮ ਦਾ ਵੀ ਬਹੁਤ ਫਰਕ ਪੈ ਜਾਊਗਾ। ਕਿਸੇ ਵੀ ਵੀਰ ਨੇ ਸੀਟ ਬੁੱਕ ਕਰਾਉਣੀ ਹੋਵੇ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਆਪਣੀ ਜਿਹੜੀ ਸੀਟ ਆ ਉਹ ਬੁੱਕ ਕਰਾ ਸਕਦਾ। Poultry and goat.
ਠੀਕ ਹੈ ਜੀ।
ਧੰਨਵਾਦ।
ਧੰਨਵਾਦ ਜੀ,
ਲਓ ਜੀ ਬਾਈ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗੇ ਨੇ। ਜੇ ਕਿਸੇ ਵੀ ਮੇਰੇ ਵੀਰ ਨੇ ਕੰਮ ਸ਼ੁਰੂ ਕਰਨਾ ਹੋਵੇ ਤਾਂ ਤੁਸੀਂ ਟ੍ਰੇਨਿੰਗ ਲੈ ਕੇ ਕੰਮ ਸ਼ੁਰੂ ਕਰੋ, ਕਾਮਯਾਬੀ ਪੱਕੀ ਮਿਲੂਗੀ। ਧੰਨਵਾਦ।
ਧੰਨਵਾਦ ਜੀ।